ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਹੀ ਸੋਹਣੀ ਨਿਊ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਹੋਈ ਕੋਠੀ ਹੈ। ਅੰਦਰੋਂ ਵੀ ਬਹੁਤ ਸੋਹਣੀ ਕੋਠੀ ਹੈ ਤੇ ਬਾਹਰੋਂ ਵੀ ਦੋਸਤੋ। ਬਾਹਰੋਂ ਤੁਸੀਂ ਵੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆਪਾਂ ਸਾਰਾ ਐਲੀਵੇਸ਼ਨ ਫਰੰਟ, ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਇਸ ਕੋਠੀ ਦਾ। ਟੋਟਲ ਬਾਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ ਤੇ ਇਸ ਕੋਠੀ ਦਾ ਨੀਚੇ ਵਾਲਾ ਜਿਹੜਾ ਪੋਰਸ਼ਨ ਹੈ ਉਹ ਕੰਪਲੀਟ ਨਹੀਂ ਹੋਇਆ ਹੈਗਾ। ਨੀਚੇ ਫਰਸ਼ ਵਗੈਰਾ, ਟਾਇਲ ਵਗੈਰਾ ਰਹਿੰਦੀ ਹੈ ਲਾਉਣ ਵਾਲੀ। ਤੇ ਉੱਪਰਲਾ ਜਿਹੜਾ ਅੱਠ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ, ਨੀਚੇ ਚੌਦਾਂ ਸੌ ਸਕੁਅਰ ਫੁੱਟ, ਉੱਪਰ ਅੱਠ ਸੌ ਸਕੁਅਰ ਫੁੱਟ। ਉੱਪਰਲਾ ਅੱਠ ਸੌ ਸਕੁਅਰ ਫੁੱਟ ਜਿਹੜਾ ਪੋਰਸ਼ਨ ਹੈਗਾ ਉਹ ਰੈਡੀ ਹੈ, ਕੰਪਲੀਟ ਹੈ, ਟਾਇਲ ਵਗੈਰਾ, ਪੱਥਰ ਵਗੈਰਾ ਲੱਗਿਆ ਪਿਆ। ਆਜੋ ਤੁਹਾਨੂੰ ਆਪਾਂ ਨੀਚੇ ਤੋਂ ਸਿਰਫ ਝਾਤ ਮਰਵਾ ਕੇ ਉੱਪਰ ਹੀ ਦਿਖਾਵਾਂਗੇ ਸਾਰਾ। ਨੀਚੇ ਤੋਂ ਜਿੱਦੇ ਕੰਪਲੀਟ ਹੋ ਗਿਆ ਉਹਦੇ ਸਾਰੀ ਵੀਡੀਓ ਪਾਵਾਂਗੇ ਆਪਾਂ ਪੂਰੀ ਦੁਬਾਰੇ ਦੋਸਤੋ, ਤੁਹਾਨੂੰ ਪੂਰਾ ਪਤਾ ਲੱਗ ਜੂਗਾ। ਤੇ ਕੋਠੀ ਬਹੁਤ ਸੋਹਣੀ ਹੈਗੀ। ਆ ਦੇਖੋ, ਸਾਹਮਣੇ ਡਰਾਇੰਗ ਰੂਮ ਦਾ ਗੇਟ ਹੈਗਾ ਤੇ ਇੱਧਰ ਇਹ ਮੇਨ ਗੇਟ ਆ ਗਿਆ, ਜੋ ਕਿ ਕੋਠੀ ਦੇ ਵਿੱਚ ਆਪਾਂ ਐਂਟਰ ਹੁੰਨੇ ਆਂਗੇ ਇੱਥੋਂ ਦੀ। ਆ ਵੇਖੋ, ਨੀਚੇ ਪਿੱਛੇ ਦੋ ਬੈੱਡਰੂਮ ਬਣੇ ਹੋਏ ਨੇਗੇ ਤੇ ਇੱਕ ਸਟੋਰ ਹੈਗਾ ਮਗਰ, ਤੇ ਇੱਧਰ ਸਾਹਮਣੇ ਸਾਈਡ ਤੇ ਰਸੋਈ ਆ ਗਈ। ਤੇ ਇੱਧਰੋਂ ਉੱਪਰੋਂ ਦਿਖਾਉਣਾ ਤੁਹਾਨੂੰ ਦੋਸਤੋ, ਨੀਚੇ ਕੰਪਲੀਟ ਨਹੀਂ ਹੋਇਆ ਹੈਗਾ, ਤਾਂ ਕਰਕੇ ਆਪਾਂ ਨੀਚੇ ਜ਼ਿਆਦਾ ਕੈਮਰਾ ਨਹੀਂ ਮਾਰਦੇ। ਆਜੋ ਉੱਪਰ ਚੱਲਦੇ ਹਾਂ। ਆ ਦੇਖੋ, ਬਲੈਕ ਵਾਈਟ ਟਾਈਲ ਲੱਗੀ ਹੋਈ ਹੈਗੀ ਪੌੜੀਆਂ ਦੇ ਵਿੱਚ, ਸਟੇਅਰ ਦੇ ਵਿੱਚ, ਤੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈਗੀ। ਵੁੱਡ ਵਗੈਰਾ, ਲੱਕੜ ਵਗੈਰਾ ਦਾ ਕੰਮ ਬਹੁਤ ਵਧੀਆ ਕੀਤਾ ਹੋਇਆ ਇੰਟੀਰੀਅਰ ਦਾ ਵੀ ਦੋਸਤੋ। ਸਾਰਾ ਦੇਖ ਲਿਓ ਧਿਆਨ ਨਾਲ, ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈਗੀ। ਆ ਵੇਖੋ, ਉੱਪਰ ਇਹ ਲੋਬੀ ਆ ਗਈ ਉੱਪਰ ਸੈਕੰਡ ਪੋਰਸ਼ਨ ਤੇ, ਤੇ ਬੈਕ ਸਾਈਡ ਤੇ ਇੱਕ ਬੈੱਡਰੂਮ। ਆ ਦੇਖੋ, ਡਿਊਪਲੈਕਸ ਕੋਠੀ ਆ, ਕਾਫੀ ਨੈਚੁਰਲ ਲਾਈਟ ਪੈਂਦੀ ਆ ਕੋਠੀ ਦੇ ਵਿੱਚ ਵਧੀਆ। ਤੇ ਇੱਕ ਗੇਟ ਉੱਧਰ ਰਹਿ ਗਿਆ, ਇੱਕ ਇੱਧਰ, ਇਹ ਫਰੰਟ ਵਾਲਾ ਗੇਟ ਰਹਿ ਗਿਆ। ਬਾਹਰੋਂ ਤੁਹਾਨੂੰ ਆਪਾਂ ਬਾਅਦ ਚ ਦਿਖਾਉਣਾ, ਪਹਿਲਾਂ ਅੰਦਰੋਂ ਇੱਕ ਰੂਮ ਦਿਖਾ ਦਈਏ, ਜੋ ਕਿ ਬੈੱਡਰੂਮ ਬਣਿਆ ਹੋਇਆ ਅੰਦਰ। ਆ ਦੇਖੋ, ਬਾਰਾਂ ਬਾਏ ਤੇਰਾਂ ਸਕੁਅਰ ਫੁੱਟ ਦਾ ਇਹ ਬੈੱਡਰੂਮ ਬਣਿਆ ਹੋਇਆ। ਆ ਵੇਖੋ ਦੋਸਤੋ, ਇਹਦੇ ਵਿੱਚ ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਆ ਐਲ ਈ ਡੀ ਵਾਲ ਲਗਾਈ ਹੋਈ ਹੈਗੀ, ਐਲ ਈ ਡੀ ਪੈਨਲ ਤਿਆਰ ਕਰਕੇ ਲੱਕੜ ਦਾ ਕੰਮ ਇਹਨਾਂ ਨੇ ਘਰੇ ਕਰਾਇਆ ਵੀਰ ਹੋਰਾਂ ਨੇ, ਤੇ ਟਾਹਲੀ ਦੀ ਸਾਰੀ ਲੱਕੜ ਲੱਗੀ ਹੋਈ ਹੈਗੀ। ਆ ਵੇਖੋ ਜੋੜੀਆਂ, ਬਹੁਤ ਸੋਹਣੀਆਂ ਜੋੜੀਆਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਡਰੈਸਿੰਗ ਰੂਮ ਤੇ ਵਾਸ਼ਰੂਮ ਜੋ ਕਿ ਅਟੈਚ ਹੈ ਇਸ ਰੂਮ ਦੇ ਨਾਲ। ਆ ਵੇਖੋ, ਬਹੁਤ ਸੋਹਣਾ ਵਧੀਆ ਟਾਇਲ ਵਗੈਰਾ ਚੜਾਈ ਹੋਈ ਹੈਗੀ ਵਾਸ਼ਰੂਮ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ। ਤੇ ਨੀਚੇ ਵੇਖੋ, ਆਹ ਟਾਇਲ ਪੱਥਰ ਕਿੰਨਾ ਸੋਹਣਾ ਲੱਗ ਰਿਹਾ। ਇਹ ਵੀ ਲਾਉਣ ਦਾ ਤਰੀਕਾ ਹੁੰਦਾ ਦੋਸਤੋ, ਹਰ ਇੱਕ ਮਿਸਤਰੀ ਤੋਂ ਨਹੀਂ ਲੱਗਦਾ ਹੈਗਾ, ਫਰਕ ਹੁੰਦਾ ਹੈਗਾ ਲਾਉਣ ਲਾਉਣ ਦੇ ਵਿੱਚ, ਮਿਸਤਰੀ ਦੀ ਕਲਾਕਾਰੀ ਦੇ ਵਿੱਚ। ਆ ਵੇਖੋ, ਬਾਹਰਲੀ ਟਾਇਲ ਕਿੰਨੀ ਸੋਹਣੀ ਲੱਗ ਰਹੀ ਹੈਗੀ। ਇਹ ਬਾਹਰਲਾ ਬਰਾਂਡਾ ਆ ਗਿਆ, ਜੋ ਕਿ ਇੱਕ ਐਲੀਵੇਸ਼ਨ ਰੱਖਿਆ ਹੋਇਆ ਹੈਗਾ, ਇਹ ਬਣਾਇਆ ਹੋਇਆ ਕੋਠੀ ਦਾ। ਆਪਾਂ ਬਾਹਰੋਂ ਵੀ ਦਿਖਾਵਾਂਗੇ ਤੁਹਾਨੂੰ ਸਾਈਡ ਤੋਂ। ਤੇ ਬਾਲਕੋਨੀ ਆ ਇਹ, ਇੱਥੇ ਆਪਾਂ ਮੰਜਾ ਵਗੈਰਾ, ਕੁਰਸੀ ਵਗੈਰਾ ਡਾਹ ਕੇ ਜਦੋਂ ਮਰਜ਼ੀ ਬੈਠ ਸਕਦੇ ਹਾਂ। ਕਣੀਆਂ ਮੀਂਹ ਦੇ ਵਿੱਚ, ਮੀਂਹ ਪਈ ਜਾਂਦਾ ਸੀ ਥੋੜ੍ਹਾ ਥੋੜ੍ਹਾ, ਬਹੁਤ ਵਧੀਆ ਲੱਗ ਰਿਹਾ ਸੀਗਾ ਤੇ ਬਹੁਤ ਸੋਹਣਾ ਲੱਗਦਾ ਇੱਦਾਂ ਦਾ ਬਰਾਂਡਾ। ਗੋਲ ਬਾਰ ਦਿੱਤੇ ਹੋਏ ਨੇ ਐਲੀਵੇਸ਼ਨ, ਜੋ ਕਿ ਕਲਾਸੀਕਲ ਲੁੱਕ ਦਿੱਤੀ ਹੋਈ ਹੈ ਇਸ ਨੂੰ, ਬਾਹਰ ਨੂੰ, ਬਰਾਂਡੇ ਨੂੰ, ਬਾਹਰਲੇ ਨੂੰ। ਤੇ ਆਹ ਦੇਖੋ, ਜੋੜੀ ਕਿੰਨੀ ਸੋਹਣੀ ਲਗਾਈ ਹੋਈ ਹੈ ਵਿੱਚ ਸ਼ੀਸ਼ੇ ਦੇ ਉੱਪਰ ਡਿਜ਼ਾਈਨ ਪਾ ਕੇ।
ਬਹੁਤ ਵਧੀਆ ਕੋਠੀ ਤਿਆਰ ਹੋਈ ਹੋਈ ਹੈ ਦੋਸਤੋ। ਕਮੈਂਟਾਂ ਵਿੱਚ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ, ਕੋਈ ਕਿਸੇ ਨੇ ਕੋਠੀ ਬਣਾਉਣੀ ਹੁੰਦੀ ਹੈ ਜਾਂ ਕੋਈ ਬਣਾ ਰਿਹਾ ਹੁੰਦਾ, ਕੋਈ ਨਾ ਕੋਈ ਤਰੀਕਾ ਆ ਜਾਂਦਾ ਹੁੰਦਾ ਦੋਸਤੋ, ਤੇ ਕੋਈ ਪਤਾ ਲੱਗ ਜਾਂਦਾ ਹੁੰਦਾ ਕਿ ਜੇਕਰ ਆਪਾਂ ਇਦਾਂ ਦਾ ਐਲੀਵੇਸ਼ਨ ਫਰੰਟ ਕੋਠੀ ਦਾ ਇਦਾਂ ਬਣਾਵਾਂਗੇ ਤਾਂ ਆਪਣੀ ਕੋਠੀ ਇਦਾਂ ਦੀ ਲੁੱਕ ਦੇਣੀ ਆ ਉਸਨੇ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। Punjab Pb ਇਕੱਤੀ ਚੈਨਲ ਤੇ ਆਪਾਂ ਹਰ ਰੋਜ਼ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣਾ ਤੁਹਾਡੇ ਲਈ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਧੰਨਵਾਦ ਜੀ।